ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਲਖਵੀਰ ਸਿੰਘ ਜੀ।
ਪਿੰਡ ਕਿਹੜਾ ਜੀ?
ਪਿੰਡ ਮੇਰਾ ਬਸਤੀ ਦਾਨਸ਼ਮੰਦਾ ਜਲੰਧਰ ਜੀ।
ਵਾਰਡ ਨੰਬਰ?
ਮੇਰਾ ਟੈਗੋਰ ਐਵਨਿਊ, ਕਾਲਾ ਸੰਘਾ ਰੋਡ, ਜਲੰਧਰ ਜੀ।
ਤੁਸੀਂ ਜਦੋਂ ਪਹਿਲੋਂ ਇੱਥੇ ਆਏ, ਕੀ ਗੱਲ ਸੀ?
ਮੇਰੀਆਂ ਲੱਤਾਂ ਜੁੜੀਆਂ ਸੀ, ਬਾਹਾਂ ਜੁੜੀਆਂ ਸੀ ਜੀ। ਮੈਂ ਮਤਲਬ ਇੱਥੋਂ ਠੀਕ ਹੋਇਆ ਜੀ।
ਕਿੰਨੇ ਚਿਰ ਤੋਂ ਬਿਮਾਰ ਸੀ?
ਮੈਂ ਦਸ ਸਾਲ ਤੋਂ ਬਿਮਾਰ ਸੀ ਜੀ।
ਮੰਜੇ ਤੇ ਸੀ?
ਮੰਜੇ ਤੇ ਹੀ।
ਪਹਿਲੇ ਦਿਨ ਤੁਰ ਕੇ ਗਏ?
ਹਾਂਜੀ, ਪਹਿਲੇ ਦਿਨ ਮਤਲਬ ਤੁਰ ਕੇ ਗਿਆ ਜੀ ਮੈਂ।
ਕਿੰਨੇ ਚਿਰ ਚ?
ਇੱਕ ਘੰਟੇ 'ਚ ਜੀ।
ਮੁੜ ਕੇ ਕੀ ਤਕਲੀਫ ਆਈ?
ਮੈਨੂੰ ਮੁੜ ਕੇ ਤਕਲੀਫ ਲੀਵਰ ਤੇ ਕਿਡਨੀ ਦੀ ਤਕਲੀਫ ਆਈ ਜੀ।
ਕੀ ਕਿਹਾ ਹੈ ਡਾਕਟਰਾਂ ਕਿਡਨੀ ਬਾਰੇ?
ਡਾਕਟਰਾਂ ਨੇ ਕਿਹਾ ਜੀ ਕਿਡਨੀ ਤੇਰੀ ਕੱਢਣੀ ਪੈਣੀ ਆ ਜੀ।
ਕੱਢਣੀ ਪੈਣੀ ਹੈ?
ਹਾਂਜੀ।
ਤੇ ਫਿਰ ਤੁਸੀਂ ਇੱਥੇ ਆਏ, ਕੀ ਹੋਇਆ?
ਇੱਥੇ ਆਇਆ ਜੀ, ਮੈਨੂੰ ਮਤਲਬ ਬਾਬਾ ਸਾਬਰ ਪੀਰ ਜੀ ਨੇ ਦੂਜਾ ਨਾਲ ਇੱਥੋਂ ਆਏ ਤੇ ਬਾਬਾ ਜੀ ਨੇ ਆਸ਼ੀਰਵਾਦ ਦਿੱਤਾ ਕਿ ਤੂੰ ਮਤਲਬ ਦਿਨਾਂ ਦਿਨਾਂ ਬਾਅਦ ਦੂਜਾ ਨਾਲ ਤੂੰ ਟੈਸਟ ਕਰਾਈ, ਰਿਪੋਰਟ ਲੈ ਕੇ ਆਵੀਂ ਤੇ ਤੇਰੀ ਰਿਪੋਰਟ ਬਿਲਕੁਲ ਸਹੀ ਆਊਗੀ।
ਫਿਰ ਤੁਸੀਂ ਜਾ ਕੇ ਚੈੱਕ ਕਰਾਇਆ?
ਮੈਂ ਜਾ ਕੇ ਚੈੱਕ ਕਰਾਇਆ, ਰਿਪੋਰਟ ਕਰਾਈ ਤੇ ਮੇਰੀ ਰਿਪੋਰਟ ਬਿਲਕੁਲ ਸਹੀ ਆਈ ਜੀ।
ਦਿਖਾਓ ਰਿਪੋਰਟ।
ਰਿਪੋਰਟ ਆਇਆ ਜੀ ਮੇਰੀ।
ਤੁਰ ਕੇ ਦਿਖਾਓ ਸਾਰੀ ਸੰਗਤ ਨੂੰ। ਸਾ- ਸਾਰੀਆਂ ਸੰਗਤਾਂ ਦੇ ਤੁਸੀਂ ਵਿੱਚ ਖੜੇ ਜੇ, ਦਰਬਾਰ 'ਚ ਖੜੇ ਜੇ, ਕੀ ਕਹਿਣਾ ਚਾਹੋਗੇ ਬਾਕੀ ਸੰਗਤ ਨੂੰ?
ਬਾਕੀ ਸੰਗਤ ਨੂੰ ਕਹਾਂ, ਇਹੀ ਕਹਿਣਾ ਚਾਹੁੰਦਾ ਜੀ, ਦਰਬਾਰ ਤੇ ਆਓ ਤੇ ਰੱਜ ਕੇ ਖੁਸ਼ੀਆਂ ਮਾਣੋ ਤੇ ਜੋ ਵੀ ਬਿਮਾਰੀ ਆਪਣੀ ਠੀਕ ਕਰਵਾ ਕੇ ਜਾਓ। ਕੋਈ ਵੀ ਚੁੰਬੜਿਆ ਚੜਾਇਆ ਸਭ ਕੁਝ ਭੂਤ ਚੜੇ ਸਭ ਇੱਥੇ ਨਿਕਲਦੇ ਆ ਜੀ।
ਤੇ
ਬਹੁਤ ਵਧੀਆ ਸਥਾਨ ਆ ਜੀ, ਕਿਸੇ ਚੀਜ਼ ਦੀ ਇੱਥੇ ਕਮੀ ਨਹੀਂ ਹੈਗੀ, ਹਰ ਇੱਕ ਚੀਜ਼ ਜ਼ਰੂਰਤ ਪੂਰੀ ਹੁੰਦੀ ਹੈ ਜੀ।
ਇੱਥੇ ਮੰਗਦੇ ਨਹੀਂ ਕੋਈ?
ਕੋਈ ਮੰਗ ਨਹੀਂ ਜੀ ਇੱਥੇ।
ਧੰਨਵਾਦ ਜੀ।
ਠੀਕ।
ਬਸ ਇੰਨਾ।